ਕੋਈ ਨਹੀਂ, ਆ ਜਾਓ ਮਗਰ ਖੜੇ।
ਲਓ ਬਾਈ ਦੋਸਤੋ, ਆਪਣੇ ਯਾਰਾਂ ਦੇ ਯਾਰ ਤੇ ਪੂਰੇ Dil Dar Bande Hanumangarh ਤੋਂ ਮਾਸਟਰ ਭਰਪੂਰ ਸਿੰਘ ਜੀ, ਕਮੇਟੀ ਮੈਂਬਰ, ਤੇ ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਇਸ ਮੇਲੇ ਲਈ। ਵੈਸੇ ਤਾਂ ਸਾਰੀ ਕਮੇਟੀ ਦਾ ਹੀ ਯੋਗਦਾਨ ਹੁੰਦਾ ਗਾ, ਪਰ ਮਾਸਟਰ ਜੀ ਵੀ ਬਹੁਤ ਭੱਜ ਨੱਠ ਕਰਦੇ ਆ ਇਸ ਮੇਲੇ ਲਈ। ਤੇ ਮੇਲਾ ਵੀ ਐਤਕੀ ਇਹਨਾਂ ਦੇ ਉਦਮ ਸਖਤਾ, ਸਾਰੀ ਕਮੇਟੀ ਦੇ ਉਦਮ ਸਖਤਾ ਚੰਗਾ ਭਰਿਆ ਗਾ। ਬਹੁਤ ਹੀ ਜ਼ਿਆਦਾ ਜਾਨਵਰ ਪਹੁੰਚਿਆ ਹਨੂੰਮਾਨਗੜ੍ਹ ਅਸ਼ਵ ਮੇਲੇ ਦੇ ਵਿੱਚ, ਬਹੁਤ ਟੌਪ ਟੌਪ ਦੇ ਜਾਨਵਰ ਪਹੁੰਚੇ ਹੋਏ ਆ। ਤੇ ਮਾਸਟਰ ਜੀ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਮਾਸਟਰ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ ਜੀ।
ਤੇ ਮੇਲੇ ਤੇ ਆਪਣੇ ਜਾਨਵਰ ਵੀ ਫਿਰ ਲੈ ਕੇ ਪਹੁੰਚੇ ਹੈ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਤੁਸੀਂ ਪੰਜਾਬ ਤੋਂ ਪਹੁੰਚੇ ਇਹ ਮੇਲਾ ਸ਼ੂਟ ਕਰਨ ਵਾਸਤੇ। ਹਾਂਜੀ,
ਤੇ ਮਾਸਟਰ ਜੀ ਫਿਰ ਤੁਸੀਂ ਨਿੱਕਾ ਜਿਹਾ ਸੱਦਾ ਭੇਜਿਆ ਸੀਗਾ, ਉਹਨੂੰ ਆਪਾਂ ਕਬੂਲ ਕੀਤਾ ਤੇ ਆਪਾਂ ਤੁਹਾਡੇ ਇੱਕ ਬੋਲ ਤੇ ਆ ਗਏ, ਹਾਜ਼ਰੀ ਲਵਾਈ ਆ।
ਸੱਦਾ ਤਾਂ ਬਾਈ ਜੀ ਸਾਰਿਆਂ ਨੂੰ ਦਿੱਤਾ, ਜਿੰਨੇ ਘੋੜਾ ਪਾਲਕ ਪ੍ਰੇਮੀ ਪਾਲਕ ਹੈ, ਸਭ ਨੂੰ ਪਤਾ ਹੁੰਦਾ, ਸਭ ਆਉਂਦੇ ਆ।
ਹਾਂ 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 ਹਾਂਜੀ ਹਾਂਜੀ। ਬਾਕੀ ਫਿਰ ਆਪਣੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ, ਤੁਸੀਂ ਆਖਿਆ ਜ਼ਰੂਰ ਆਇਓ।
ਹਾਂਜੀ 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 ਹਾਂਜੀ
ਮੈਂ ਕਿਹਾ ਕੋਈ ਚੱਕਰ ਨਹੀਂ ਮਾਸਟਰ ਜੀ, ਮਾਰਾਂਗੇ ਗੇੜਾ।
ਹਾਂਜੀ ਹਾਂਜੀ
ਤੇ ਮਾਸਟਰ ਜੀ ਇਹਨੂੰ ਫਿਰ ਆਪਣੇ ਜਾਨਵਰ ਨੂੰ ਮੇਲਾ ਦਿਖਾਉਣ ਲਿਆਏ ਆ, ਘੋੜੀ ਆ ਇਹ?
ਹਾਂਜੀ ਹਾਂ, ਘੋੜੀ ਹੈ ਬਾਈ ਜੀ, ਇਹ ਨੁਕਰੀ ਘੋੜੀ ਹੈ ਤੇ ਦੂਜੇ ਸੂਏ ਸੂ ਵੀ ਹੈ ਇਸ ਵਾਰ।
ਠੀਕ ਹੈ ਜੀ, ਠੀਕ ਹੈ ਜੀ। ਦੂਜੇ ਸੂਏ ਸੂਣਾ ਗਾ ਇਹਨੇ?
ਹਾਂ ਹਾਂ, ਪੰਜ ਛੇ ਮਹੀਨੇ ਦੀ ਗੱਭਣ ਹੈ।
ਕਿਹੜੇ ਘੋੜੇ ਤੋਂ ਗੱਭਣ?
ਇਹ ਇੱਥੇ ਲੋਕਲ ਹੀ ਘੋੜਾ ਜੀ, ਸੂਰਿਆ ਲੈਣ ਦਾ ਘੋੜਾ।
ਠੀਕ ਆ। ਕੀ ਨਾਮ ਆ ਉਹਦਾ ਘੋੜੇ ਦਾ? ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਨੁਕਰਾ ਘੋੜਾ, ਉਸ ਤੋਂ ਗੱਭਣ।
ਤੇ ਪਹਿਲਾਂ ਵੀ ਇਹ ਤੁਹਾਡੇ ਕੋਲ ਹੀ ਆ?
ਹਾਂ, ਪਹਿਲਾਂ ਦੀ ਬੱਚੀ ਪਾਲੀ ਸੀ ਬਾਈ ਜੀ ਆਪਾਂ ਤਾਂ, ਇਹਦੀ ਬੱਚੀ ਇੱਕ ਚੰਗੀ।
ਹਾਂ, ਤੇ ਇੱਕ ਬੱਚੀ ਇਹਦੀ ਇਦੋਂ ਪਹਿਲਾਂ।
ਹਾਂ, ਘਰੇ ਆਓ।
ਠੀਕ ਆ।
ਹਾਂ,
ਤੇ ਇਹਦੀ ਹਾਈਟ ਮਾਸਟਰ ਸਾਹਿਬ ਜੀ ਕਿੰਨੀ ਆ?
ਹਾਈਟ ਵੀ ਜੀ ਤਰੇਹਠ ਹੈਗੀ ਹੈ ਜੀ, ਤਰੇਹਠ ਤੋਂ ਉੱਤੇ ਉੱਤੇ ਹੈ, ਥੱਲੇ ਨਹੀਂ ਗੀ।
ਠੀਕ ਆ, ਠੀਕ। ਸ਼ੌਂਕ ਨਾਲ ਰੱਖੀ ਆ ਤੇ ਵੈਸੇ ਸੇਲ ਦਾ ਤਾਂ ਕੋਈ ਮਨ ਨਹੀਂ ਹਨਾ?
ਹਾਂਜੀ, ਆ ਨਹੀਂ, ਫਿਰ ਆਪ ਨੂੰ ਭੱਜਣਾ ਪਊ ਬਾਈ ਜੀ, ਤੁਹਾਨੂੰ ਸਮਝਦਾਰ ਹੋ ਨਹੀਂ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ, ਇਹ ਤਾਂ ਹੈ।
ਹਾਂ,
ਤੇ ਲਓ ਮਿੱਤਰੋ, ਮੈਂ ਨਾ ਇੱਧਰ ਦੀ ਕੈਮਰਾ ਮਾਰ ਕੇ ਦਿਖਾਉਣਾ ਤੁਹਾਨੂੰ ਕੇਰਾਂ ਘੋੜੀ, ਤੁਹਾਨੂੰ ਚੰਗੀ ਤਰ੍ਹਾਂ ਇੱਧਰੋਂ ਵੀ ਦਿਖਾਵਾਂਗੇ ਆਪਾਂ। ਤੇ ਮਾਸਟਰ ਸਾਹਿਬ ਜੀ ਹੋਰ ਕੋਈ ਜਾਣਕਾਰੀ ਦੱਸੋ ਕੁਝ।
ਜਾਣਕਾਰੀ ਇਹ ਹੈ ਵੀ ਘੋੜਾ ਪ੍ਰੇਮੀ ਆਉਣ, ਮੇਲਾ ਦੇਖਣ, ਮੇਲੇ ਦੇ ਰੇਟ, ਵਿਵਸਥਾ ਬਹੁਤ ਵਧੀਆ ਹਨਾ, ਇਸ ਨਾਲ ਰੁਝਾਨ ਵੱਧਦਾ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ। ਅੱਛਾ ਜੀ,
ਤੇ ਸਾਡੀ ਗੌਰਮੈਂਟ ਹੈ ਜਿਹੜੀ, ਉਹ ਵੀ ਵਧੀਆ ਸੁਵਿਧਾ ਦਿੰਦੀ ਇੱਥੋਂ ਦੇ ਜੋ ਅਧਿਕਾਰੀ ਹੈ ਜਿੰਨੇ ਵੀ, ਉਹ ਵੀ ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਹਰ ਕਿਸੇ ਦਾ ਸਹਿਯੋਗ ਹੈ ਜੀ, ਇਕੱਲਾ ਮੇਰੇ ਨਾਲ ਨਹੀਂ ਇਹ ਚੱਲਦਾ, ਜਿੰਨੀ ਹਾਂ ਸਾਰਿਆਂ ਦਾ ਸਹਿਯੋਗ ਹੈ ਜੀ।
ਸਹੀ ਗੱਲ ਹੈ। ਨਹੀਂ ਨਹੀਂ, ਸਾਰਿਆਂ ਦਾ ਸੰਯੋਗ ਆ, ਸਾਰੀ ਕਮੇਟੀ ਦਾ, ਭਰਾਵਾਂ ਦਾ, ਸਾਰਿਆਂ ਦਾ ਹੀ ਸੰਯੋਗ ਹੋ ਗਿਆ।
ਹਾਂ ਇਹ ਹਾਂ ਇਹ ਡਾਕਟਰ ਸਾਹਿਬ ਆ ਸਾਡੇ।
ਹਾਂਜੀ, ਜਾਣਕਾਰੀ ਕਰੋ ਇਹਨਾਂ ਨਾਲ ਸਾਂਝੀ ਆਪਣੀ।
ਹਾਂ, ਇਹਨਾਂ ਦੀ ਇਹਨਾਂ ਦੀ ਡਿਊਟੀ ਲੱਗੀ ਵੀ ਤੇ ਕਾਫੀ ਸਹਿਯੋਗ ਦਿੰਦੇ ਆ ਮੇਲੇ 'ਚ।
ਠੀਕ ਹੈ ਜੀ, ਠੀਕ ਹੈ ਜੀ। ਤੇ ਉਹ ਬਾਈ?
ਉਹ ਬੱਚੇ ਪੜ੍ਹਦੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਬਾਈ ਆਹ?
ਇਹ ਆਪਣਾ ਭਰਾ ਗੁਰਦੀਪ ਸਿੰਘ ਛੋਟਾ ਮੈਥੋਂ, ਤੇ ਇਹ ਬਾਈ ਲੱਖਾ ਸਿੰਘ ਹੈ ਨਗਰਾਣਾ ਤੋਂ, ਇਹ ਘੋੜੀਆਂ ਲੈ ਕੇ ਆਏ ਆਪਣੇ ਨਾਲ ਹੀ ਹੈ ਇਕੱਠੇ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਜੀ ਬਾਈ?
ਹਰਭਜਨ ਸਿੰਘ ਸਟੂਡੈਂਟ ਹੈ।
ਠੀਕ ਹੈ ਜੀ। ਸਾਰਿਆਂ ਨੂੰ ਘੋੜੀਆਂ ਦਾ ਸ਼ੌਂਕ ਆ, ਸਾਰੇ ਘੋੜੀਆਂ ਵਾਲੇ ਭਰਾ ਇਕੱਠੇ ਹੋਏ ਵੇ ਆ।
ਹਾਂਜੀ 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 ਹਾਂ
ਠੀਕ ਹੈ ਜੀ, ਠੀਕ ਹੈ ਜੀ। ਤੇ ਮਾਸਟਰ ਸਾਹਿਬ ਜੀ ਮੇਲਾ ਵੀ ਆਪਣਾ ਪੂਰਾ ਹੀ ਸਫਲ ਹੋ ਗਿਆ, ਚੰਗਾ ਭਰ ਚੱਲਿਆ।
ਹਾਂਜੀ ਹਾਂਜੀ ਹਾਂ, ਪਰਮਾਤਮਾ ਦੀ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ। ਬਾਈ ਐਂ ਖਿਲਾਰ ਲੋ ਟੇਢੀ ਘੋੜੀ ਕੋਈ ਨਾ।
ਤੇ ਘੋੜੀ ਵੀ ਤੁਹਾਡੀ ਪੂਰੀ ਡਬਲ ਆ ਇਹ ਹਨਾ, ਬੈੱਡ ਵਾਡੀ ਦੀ ਖੁੱਲੀ ਡੁੱਲੀ ਤੇ ਮਜ਼ਬੂਤ ਘੋੜੀ ਆ।
ਬਈ ਹੁਣ ਆਪਾਂ ਆਪਦੇ ਮੂੰਹ ਨਾਲ ਆਖਾਂਗੇ ਤਾਂ ਫਿਰ ਭੈੜਾ ਲੱਗਦਾ।
ਫਿਰ ਵਡਿਆਈ ਹੋ ਜਾਂਦੀ ਆ।
ਹਾਂ, ਵਡਿਆਈ ਹੋ ਜਾਂਦੀ ਹੈ।
ਨਹੀਂ ਫਿਰ ਸਾਡਾ ਵੀ ਫਰਜ਼ ਬਣਦਾ ਨਾ, ਜਿਹੜੀ ਚੀਜ਼ ਚੰਗੀ ਆ ਉਹਦੀ ਸਲਾਹਤਾ ਕਰੀ ਜਾਂਦੀ ਆ।
ਇਹ ਪਰ ਸਾਹਮਣੇ ਬਾਈ ਜੀ, ਸਾਹਮਣੇ ਜਿਹੜੀ ਚੀਜ਼ ਅਗਲੇ ਦੇ ਤਰੇਹਠ ਦੇ ਕਰੀਬ ਹੈਗੀ ਵੀ।
ਹਾਈਟ ਕਿੰਨੀ ਹੋ ਗਈ ਮਾਸਟਰ ਸਾਹਿਬ ਇਹਦੀ?
ਹਾਂ, ਤਰੇਹਠ ਤੋਂ ਉੱਤੇ ਹੈ, ਆਪਾਂ ਤਰੇਹਠ ਆਖ ਦਿੰਦੇ ਹਾਂ।
ਤਰੇਹਠ ਦੇ ਕਰੀਬ ਆ। ਠੀਕ ਠੀਕ ਹੈ ਜੀ, ਠੀਕ ਹੈ, ਸਹੀ ਗੱਲ ਆ ਜੀ।
ਹਾਂਜੀ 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 ਹਾਂਜੀ।
ਬਾਕੀ ਸ਼ੌਂਕ ਦੇ ਦੰਦ ਪਾਈ ਜਾਂਦੇ ਹਨਾ, ਜਾਨਵਰ ਸੁਨੱਖੇ ਰੱਖੇ ਆ।
ਬਸ ਪ੍ਰਮਾਤਮਾ ਬਾਈ ਜੀ ਆ।
ਹੋਰ ਕਿੰਨੇ ਆ ਜੀ ਆਪਣੇ ਜਾਨਵਰ ਫਾਰਮ ਤੇ?
ਇੱਕ ਘੋੜੀ ਹੋਰ ਬੱਚੀ ਹੈ।
ਅੱਛਾ ਜੀ,
ਹਾਂ, ਦੋ ਕੁ ਰੱਖੀ ਦੇ, ਫਿਰ ਆਪਣਾ ਸਕੂਲ ਦਾ ਕੰਮ ਹੈ।
ਸਕੂਲ ਦਾ ਕੰਮ, ਠੀਕ ਹੈ ਜੀ।
ਹਾਂ, ਇਸ ਕਰਕੇ।
ਤੇ ਲਓ ਮਿੱਤਰੋ, ਦੇਖੋ ਇਹ ਘੋੜੀ ਤੁਹਾਨੂੰ ਕਿੱਦਾਂ ਦੀ ਲੱਗੀ, ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ। ਤੇ ਬਰੀਡਿੰਗ ਤੇ ਮਾਸਟਰ ਸਾਹਿਬ ਕੰਮ ਕਰ ਰਹੇ ਆ, ਇਸ ਤੋਂ ਚੰਗੇ ਬੱਚੇ ਲੈ ਰਹੇ ਆ ਹਨਾ ਮਾਸਟਰ ਸਾਹਿਬ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੂਜਾ ਨਹੀਂ ਮਾਸਟਰ ਸਾਹਿਬ, ਬਾਕੀ ਆਪਣੇ ਪੰਜਾਬ ਤੋਂ ਵੀ ਕਾਫੀ ਵੀਰ ਪਹੁੰਚੇ ਆ ਹਨਾ ਘੋੜੀਆਂ ਲੈ ਕੇ।
ਵਾਧੂ ਬਾਈ ਬਾਈ ਪੰਜਾਬ ਦੀ ਇਹ ਹੱਦ ਹੀ ਲੱਗਦੀ ਹੈ ਹਨੂੰਮਾਨਗੜ੍ਹ, ਕੋਈ ਬਾਹਲੀ ਦੂਰ ਨਹੀਂਗਾ।
ਹਾਂਜੀ ਹਾਂਜੀ ਹਾਂਜੀ,
ਪੰਜਾਬ ਦੇ ਵੀਰ ਭਰਾ ਆਉਂਦੇ ਆ, ਬਹੁਤ ਹੈ, ਸਤਿਕਾਰਯੋਗ ਹੈ ਸਾਰੇ ਹੀ।
ਸਹੀ ਗੱਲ ਹੈ। ਹਾਂਜੀ ਮਾਸਟਰ ਸਾਹਿਬ, ਹੋਰ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ?
ਲੇਕਿਨ ਗੱਲਬਾਤ ਤਾਂ ਬਾਈ ਜੀ ਸਾਰਾ ਦਿਨ ਹੁੰਦੀ ਹੈ, ਲੋਕਾਂ ਨੂੰ ਸਭ ਅੱਜ ਕੱਲ੍ਹ ਪੜ੍ਹੇ ਲਿਖੇ ਆ, ਸਾਰਾ ਦਿਨ ਦੇਖਦੇ ਆ।
ਠੀਕ ਹੈ, ਠੀਕ ਹੈ ਜੀ,
ਆਪਾਂ ਤਾਂ ਗਿਆਨ ਗਿਆਨਵਾਨ ਬੰਦੇ ਬਥੇਰੇ ਬੈਠੇ ਆ।
ਹਾਂ, ਸਹੀ ਗੱਲ ਹੈ ਜੀ।
ਹਾਂਜੀ।
ਬਾਕੀ ਫਿਰ ਜੀ ਤੁਸੀਂ ਸਵਾਰੀ ਸੂਰੀ ਕਰਦੇ ਆ ਇਹਦੇ ਤੇ ਖੁਦ?
ਹਾਂ, ਸਵਾਰੀ ਕਰਨਾ, ਸਵਾਰੀ ਦਾ ਆਪਾਂ ਨੂੰ ਬਹੁਤ ਸ਼ੌਂਕ ਹੈ ਜੀ।
ਠੀਕ ਹੈ ਜੀ।
ਹਾਂ,
ਕਿੰਨੇ ਦਿਨਾਂ ਬਾਅਦ ਕਰਦੇ ਆ ਜੀ?
ਬਸ ਟਾਈਮ 'ਤੇ ਜਿਵੇਂ ਦੂ- ਹਾਂ, ਦੂਜੇ ਤੀਜੇ ਦਿਨ, ਹਾਂ, ਸ਼ਾਮ ਨੂੰ ਦੂਜੇ ਤੀਜੇ ਦਿਨ ਚੜ੍ਹਦੀ ਰਹਿੰਦੀ।
ਜਿਵੇਂ ਟਾਈਮ ਬਣ ਜਾਂਦਾ ਹਨਾ, ਸਕੂਲ ਦਾ ਕਰਕੇ ਥੋੜ੍ਹਾ ਜਿਹਾ। ਹੂੰ। ਲਓ ਮਿੱਤਰੋ, ਇਹ ਸੀ ਸਾਡੇ ਮਾਸਟਰ ਭਰਪੂਰ ਸਿੰਘ ਜੀ ਹਨੂੰਮਾਨਗੜ੍ਹ ਤੋਂ, ਕਮੇਟੀ ਮੈਂਬਰ ਵੀ ਆ ਇਹ, ਤੇ ਮੇਲੇ 'ਚ ਇਹਨਾਂ ਦੀ ਅਹਿਮ ਭੂਮਿਕਾ ਰਹਿੰਦੀ ਹੈਗੀ। ਤੇ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡਾ ਮੇਲਾ ਸਫਲ ਹੋ ਚੱਲਿਆ ਗਾ।
ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਤੇ ਧੰਨਵਾਦ ਸਾਰੇ ਹੀ ਭਰਾਵਾਂ ਦਾ ਜਿੰਨੇ ਵੀ ਇਸ ਵੀਡੀਓ 'ਚ ਜੁੜੇ ਆ, ਤੁਹਾਡੇ ਨਾਲ ਬੈਠੇ ਆ, ਤੁਹਾਡੇ ਸੱਜਣ ਮਿੱਤਰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਅਸੀਂ ਆਪਣੇ ਦਿਲਦਾਰ ਬੰਦੇ ਚੈਨਲ ਵੱਲੋਂ ਕਰਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ
ਜੀ ਆਇਆਂ ਨੂੰ ਕਹਿੰਦੇ ਹਾਂ ਸਭ ਨੂੰ ਜਿੰਨੇ ਵੀ ਇਸ ਮੇਲੇ 'ਚ ਪਹੁੰਚੇ ਹੋਏ ਹੈਗੇ।
ਹਾਂਜੀ,
ਧੰਨਵਾਦ ਮਾਸਟਰ ਜੀ।
ਧੰਨਵਾਦ ਬਾਈ ਜੀ।